ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇਹ ਦੋ ਵੱਛੀਆਂ। ਜਿਹੜਾ ਪਿੰਡ ਹੈਗਾ, ਪਿੰਡ ਕਮਾਲਗੜ੍ਹ ਹੈਗਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈਗਾ ਜੀ। ਜੇ ਵੱਡੀ ਵੱਛੀ ਦੀ ਆਪਾਂ ਗੱਲ ਕਰਦੇ ਹਾਂ ਜੀ, ਇਹ ਤਕਰੀਬਨ 18 ਮਹੀਨਿਆਂ ਦੀ ਹੈਗੀ ਏ। ਮਦਰ ਦਾ ਮਿਲਕ ਵੀ ਚੰਗਾ ਸੀਗਾ। ਜਿਹੜੀ ਛੋਟੀ ਹੈਗੀ ਹੈ ਜੀ, ਇਹ 1 ਸਾਲ ਦੀ ਵੱਛੀ ਹੈਗੀ ਹੈ ਦੋਸਤੋ। ਇਸ ਦੀ ਮਦਰ ਦਾ ਰਿਕਾਰਡ 20 ਪਲੱਸ ਸੀਗਾ। ਚੰਗੀਆਂ ਵੱਛੀਆਂ ਹਨ। ਕੀਮਤ ਦੋਹਾਂ ਦੀ 6000 ਰੁਪਈਆ ਬਾਈ ਹੋਰੀ ਮੁੱਲ ਕਰਦੇ ਨੇ। ਬਾਕੀ ਜਿਹੜੇ ਓਨਰ ਹਨ ਜਸਬੀਰ ਸਿੰਘ ਹੋਣੀ, ਉਹਨਾਂ ਦੇ ਨੰਬਰ ਜਿਹੜੇ ਵੀਡੀਓ ਦੇ ਅੰਤ ਵਿੱਚ ਦਿੱਤੇ ਨੇ, ਤੁਸੀਂ ਉਹਨਾਂ ਦੇ ਨੰਬਰਾਂ ਤੇ ਕੰਟੈਕਟ ਕਰਕੇ ਦੋਸਤੋ ਇਹ ਜਿਹੜੀਆਂ ਵੱਛੀਆਂ ਖਰੀਦ ਸਕਦੇ ਹੋ। ਚੰਗੀਆਂ ਵੱਛੀਆਂ HF ਦੇ ਵਿੱਚ ਹਨ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।